ਨਮਸਕਾਰ ਜੀ, welcome Samana Today news. Samana ਵਿੱਚ ਸ਼ਿਵਰਾਤਰੀ ਮੌਕੇ ਹਰਿਦੁਆਰ ਤੋਂ ਆਏ ਕਾਵੜੀਆਂ ਨੇ ਪੰਚਮੁਖੀ ਮੰਦਿਰ ਵਿੱਚ ਗੰਗਾ ਜਲ ਚੜਾਇਆ। ਅੱਜ ਸਮਾਣਾ ਦੇ ਪੰਚਮੁਖੀ ਮੰਦਿਰ ਵਿੱਚ ਭਗਤਾਂ ਦੀ ਭੀੜ ਦੇਖਣ ਨੂੰ ਮਿਲੀ। ਕਾਵੜੀਆਂ ਹਰਿਦੁਆਰ ਤੋਂ ਪੈਦਲ ਚੱਲ ਕੇ ਗੰਗਾ ਜਲ ਸ਼ਿਵਲਿੰਗ ਤੇ ਚੜਾ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਰਹੇ ਹਨ। ਹਰ ਹਰ ਮਹਾਦੇਵ ਦੇ ਜੈਕਾਰੇ ਅਤੇ ਆਪਣੇ ਪਰਿਵਾਰ ਦੇ ਨਾਲ ਮੰਦਿਰ ਵਿੱਚ ਸ਼ਰਧਾ ਨਾਲ ਪਹੁੰਚ ਰਹੇ ਹਨ। ਇਸ ਮੌਕੇ ਮੰਦਿਰ ਦੇ ਪੁਜਾਰੀ ਅਤੇ ਪੰਚਮੁਖੀ ਮੰਦਿਰ ਦੇ ਪ੍ਰਧਾਨ ਪ੍ਰਭੂ ਜੀ ਪ੍ਰਮੋਦ ਸਿੰਗਲਾ ਨੇ ਦੱਸਿਆ ਕਿ ਸਾਵਨ ਦੇ ਮਹੀਨੇ ਦੀ ਸ਼ਿਵਰਾਤਰੀ ਬਹੁਤ ਪੂਜਨੀਯ ਮੰਨੀ ਜਾਂਦੀ ਹੈ। ਅੱਜ ਭਗਵਾਨ ਸ਼ਿਵ ਸ਼ੰਕਰ ਆਪਣੇ ਭਗਤਾਂ ਵਿੱਚ ਆਪਣੀ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੇ ਹਨ, ਸਭ ਦੀ ਮਨੋਕਾਮਨਾ ਪੂਰੀਆਂ ਕਰਦੇ ਹਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਕੁਮਾਰ ਜੀ। ਰੋਸ਼ਨ ਕੁਮਾਰ।
रोशन कुमार।
ਰੋਸ਼ਨ, ਰੋਸ਼ਨ।
रोशन कुमार।
ਹਾਂਜੀ।
रोशन कुमार, गंगा जल लेके हरिद्वार से क्या कहना चाहते हो?
ਹਰਿਦੁਆਰ ਤੋਂ ਗੰਗਾ ਜਲ ਲੈ ਕੇ ਆਏ, ਬਹੁਤ ਵਧੀਆ ਲੱਗੇ ਕਿ ਪਬਲਿਕ ਬਹੁਤ ਬਹੁਤ ਦੂਰੋਂ ਆਏ ਨੇ ਗੰਗਾ ਜਲ ਲੈਣ ਵਾਸਤੇ। ਕਹਿੰਦਾ ਨਾ ਸ਼ਿਵ ਜੀ ਦੇਖੋ ਜਲ ਲੈ ਕੇ ਆਏ ਨੇ, ਹਰ ਇੱਕ ਮਨੋਕਾਮਨਾ ਪੂਰੀਆਂ ਕਰਨ। ਤੇ ਕਹਿੰਦਾ ਜਿਸ ਪ੍ਰਕਾਰ ਦੀ ਕਾਵੜ ਆ ਰਹੀ ਆ, ਬਹੁਤ ਕਹਿੰਦੇ ਕਸ਼ਟ ਵੀ ਆਏ ਨੇ, ਪਰ ਮਾਲਕ ਦੇ ਕਸ਼ਟ ਸਭ ਦੇ ਦੂਰ ਹੋ ਗਏ ਨੇ। ਕਹਿੰਦੇ ਨੇ ਮਾਲਕ ਨੇ ਸਹੀ ਸਲਾਮਤ ਸਾਨੂੰ ਉਰੇ ਪਹੁੰਚਾਇਆ। ਇਸ ਕਰਕੇ ਅਸੀਂ ਮਾਲਕ ਨੂੰ ਅਰਦਾਸ ਕਰਦੇ ਹਾਂ ਕਿ ਸਾਡਾ ਕੰਮ ਸਫਲ ਹੋਵੇ, ਸਭ ਦੀ ਮਨੋਕਾਮਨਾ ਪੂਰਾ ਹੋਵੇ, ਕਿ ਸਾਲੋਂ ਸਾਲ ਅਸੀਂ ਉਹਦੇ ਚਰਨਾਂ 'ਚੋਂ ਜਲ ਲੈ ਕੇ ਉਰੇ ਜਲ ਚੜਾਈਏ।
भगवान श्री शिव जी का ये विशेष महोत्सव है। इस महोत्सव पर बहुत से भक्तजन कावड़ गंगा जल हरिद्वार से लेकर भगवान श्री पंचमुखी ईश्वर जी के चरणों में अर्पित करने के लिए आए हैं और हजारों ही भक्तजन आज के दिन इस पंचमुखी मंदिर में भगवान से आशीर्वाद प्राप्त करने के लिए आए हैं। हम सबके लिए यही प्रार्थना करते हैं कि भगवान इन सब की मनोकामना पूर्ण करें।
यहाँ पे जी ऐसा है कि हमारे प्राचीन पंचमुखी मंदिर में आज से ऐसे ही भरपूर मेला पड़ता रहता है और आज जो आज का दिन बहुत सौभाग्य दिन है कि आज शिवरात्रि का दिन है। तो आज के दिन यहाँ पे खूब लाइन लगी हुई है, तांता लगा हुआ है और भक्त आकर हरिद्वार से जल लाकर यहाँ पर चढ़ा रहे हैं और खूब परिपूर्ण हो रहा है।
ਪਹਿਲਾਂ ਤਾਂ ਬੰਮ ਬੰਮ ਭੋਲੇ। ਸਾਰੇ ਭਗਤਾਂ ਨੂੰ ਅੱਜ ਦੀ ਜੋ ਸਾਵਨ ਦੀ ਸ਼ਿਵਰਾਤਰੀ ਹੈ, ਇਹਦਾ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਡੇ ਸਮਾਣਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਭੋਲੇਨਾਥ ਦਾ ਬਹੁਤ ਹੀ ਪਵਿੱਤਰ ਦਿਨ ਅੱਜ, ਬਹੁਤ ਹੀ ਵਧੀਆ। ਤੇ ਲੋਕਾਂ ਦੇ ਜੋ ਕਾਵੜੀਏ ਅੱਜ ਉੱਥੋਂ ਗੰਗਾ ਜਲ ਲੈ ਕੇ ਪੰਚਮੁਖੀ ਮੰਦਿਰ ਦੇ ਵਿੱਚ ਚੜ੍ਹਾਉਣ ਆਏ ਨੇ, ਤਾਂ ਪਰਮਾਤਮਾ ਭੋਲੇਨਾਥ ਇਹਨਾਂ ਦੀ ਮਨੋਕਾਮਨਾ ਪੂਰੀ ਕਰੇ, ਇਹਨਾਂ ਦੇ ਪਰਿਵਾਰਾਂ ਤੇ ਸਦਾ ਆਪਣਾ ਮਿਹਰ ਭਰਿਆ ਹੱਥ ਰੱਖੇ। ਸਾਰੇ ਇੱਥੇ ਸਾਡੇ ਪ੍ਰਧਾਨ ਜੀ, ਪ੍ਰਭੂ ਜੀ ਵੀ ਇਹਨਾਂ ਦੀ ਸਤਿਕਾਰ ਦੇ ਵਿੱਚ ਜੋ ਸਾਡੇ ਕਾਵੜੀਏ ਇੱਥੇ ਗੰਗਾ ਜਲ ਲੈ ਕੇ ਆਏ ਨੇ, ਉਹਨਾਂ ਦੇ ਸਤਿਕਾਰ ਦੇ ਵਿੱਚ ਖੜ੍ਹੇ ਨੇ। ਲੰਗਰ ਵੀ ਲੱਗਿਆ ਹੋਇਆ ਹੈ, ਭੰਡਾਰਾ ਵੀ ਚੱਲ ਰਿਹਾ ਹੈ। ਮੈਂ ਤਾਂ ਫਿਰ ਵੀ ਦੁਬਾਰਾ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਸ਼ੁਭਕਾਮਨਾਵਾਂ, ਭੋਲੇਨਾਥ ਆਪਣਾ ਆਸ਼ੀਰਵਾਦ ਬਣਾਏ ਰੱਖੇ।